ਇਸ ਵੇਲੇ ਆਪਾਂ ਪਠਾਨਕੋਟ ਦੇ ਸਰਹੱਦੀ ਖੇਤਰ ਪਹਾੜੀਪੁਰ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬਰਸਾਤਾਂ ਦੇ ਮੌਸਮ ਨੂੰ ਦੇਖਦੇ ਹੋਇਆਂ ਜਿਲ੍ਹਾ ਪ੍ਰਸ਼ਾਸਨ ਵੱਲੋਂ ਤੇ NDRF ਵੱਲੋਂ ਇੱਥੇ ਕਿਹੜੀ ਹੈ ਮੌਕ ਡਰਿਲ ਕੀਤੀ ਜਾ ਰਹੀ ਹੈ ਕਿ ਜੇਕਰ ਖੁਦਾ ਨਾ ਖਾਸਤਾ ਹੜ੍ਹ ਦੀ ਸਥਿਤੀ ਬਣਦੀ ਹੈ ਤਾਂ ਉਸ ਨਾਲ ਕਿੱਦਾਂ ਨਜਿੱਠਿਆ ਜਾਵੇ। ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਮੌਜੂਦ ਨੇ, DC Pathankot, SDM Pathankot, ਸਾਰੇ ਹੀ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਇੱਥੇ ਮੌਜੂਦ ਨੇ। ਨਾਲ ਦੀ ਨਾਲ NDRF ਦੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਰਿਹਰਸਲ ਕੀਤੀ ਜਾ ਰਹੀ ਹੈ ਕਿ ਜੇਕਰ ਹੜ੍ਹ ਵਾਲੀ ਸਥਿਤੀ ਬਣਦੀ ਹੈ ਤਾਂ ਉਸ ਨੂੰ ਕਿੱਦਾਂ ਕੰਟਰੋਲ ਕੀਤਾ ਜਾਵੇ। ਤੇ ਨਾਲ ਦੀ ਨਾਲ ਉਹਨਾਂ ਵੱਲੋਂ ਜਿਹੜੇ ਆ ਜੇ ਕੋਈ ਲੋਕ ਜਿਹੜੇ ਬਾਰਡਰ ਦੇ ਨੇੜੇ, ਜਿਹੜੇ ਦਰਿਆ ਦੇ, ਉੱਜ ਦਰਿਆ ਦੇ ਨੇੜੇ ਰਹਿੰਦੇ ਨੇ, ਉਹਨਾਂ ਨੂੰ ਅਗਰ ਰੈਸਕਿਊ ਕਰਕੇ ਕਿਹੜੀ ਜਗ੍ਹਾ ਤੇ ਪਹੁੰਚਾਉਣਾ, ਉਹਦੀ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਆਪਾਂ DC Pathankot Aditya ਉੱਪਲ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ NDRF ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ। ਉਹ ਸੁਣਦੇ ਆ ਕੀ ਕਹਿਣਾ ਉਹਨਾਂ ਦਾ ਇਸ ਮੌਕ ਡਰਿਲ ਦੇ ਬਾਰੇ।
ਜੀ ਸਰ।
ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੇ NDRF ਵੱਲੋਂ ਇੱਕ ਜੁਆਇੰਟ ਮੌਕ ਡਰਿਲ ਕੀਤੀ ਗਈ ਹੈ। ਫਲੱਡ ਸੀਜ਼ਨ ਜਿਹੜਾ ਹੈ ਉਹ ਚੱਲਦਾ ਪਿਆ ਹੈ ਤੇ ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਉਹ ਬਹੁਤ ਸਾਰੀ ਨਦੀਆਂ ਕ੍ਰਿਸ ਕ੍ਰਾਸ ਕਰਦੀਆਂ ਹੈ। ਚੱਕੀ ਰਿਵਰ ਹੋ ਗਈ, ਰਾਵੀ ਹੋ ਗਈ, ਉੱਜ, ਤਰਨਾ, ਉੱਜ ਦਾ ਸਪੈਸ਼ਲੀ ਕਿਉਂਕਿ ਇਹਦੇ ਫਲੈਸ਼ ਫਲੱਡਸ ਆਉਂਦੇ ਆ ਉੱਜ ਦੇ ਵਿੱਚ, ਉਸ ਕਰਕੇ ਇਹ ਮੌਕ ਡਰਿਲ ਰੱਖੀ ਗਈ ਹੈ ਤਾਂ ਕਿ ਇੱਕ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਟ ਹੋਏ ਕਿ ਫਲੱਡ ਸੀਜ਼ਨ ਹੈਗਾ ਹੈ ਤੇ ਤੁਹਾਨੂੰ ਇਹਤਿਆਤ ਬਰਤਣ ਦੀ ਜ਼ਰੂਰਤ ਹੈ। ਉਸ ਤੋਂ ਇਲਾਵਾ NDRF ਵੱਲੋਂ ਜਿਹੜੇ ਇਹਨਾਂ ਦੀ ਇਕਵਿਪਮੈਂਟਸ ਹੈਗੇ ਹੈ ਤੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ, ਉਹਦਾ ਵੀ ਡਿਸਪਲੇ ਕੀਤਾ ਗਿਆ ਕਿ ਸਾਡੀ ਜਿਹੜੀ ਕੈਪੇਬਿਲਿਟੀਜ਼ ਹੈਗੀਆਂ NDRF ਦੀ, ਰੈਸਕਿਊ ਦੀਆਂ ਤੇ ਹੋਰ ਚੀਜ਼ਾਂ ਦੀਆਂ, ਉਹਨਾਂ ਨੂੰ ਵੀ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਡੈਮੋਨਸਟ੍ਰੇਟ ਕੀਤਾ ਜਾ ਸਕੇ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਇਵੈਕੂਏਸ਼ਨ ਸੈਂਟਰਸ ਬਣਾਏ ਗਏ ਨੇ। ਸਾਰੇ ਪਿੰਡਾਂ ਨੂੰ ਅਸੀਂ ਕਲਸਟਰਸ ਦੇ ਵਿੱਚ ਡਿਵਾਈਡ ਕਰਕੇ ਹਰ ਇੱਕ ਕਲਸਟਰ ਦੇ ਉੱਪਰ ਇੱਕ ਇਵੈਕੂਏਸ਼ਨ ਸੈਂਟਰ ਬਣਾਇਆ ਹੈ, ਜਿਹਦਾ ਅਸੀਂ ਇਨਫੋਰਮੇਸ਼ਨ ਸਾਰੀ ਹਰ ਇੱਕ ਪੰਚਾਇਤ ਘਰ ਦੇ ਵਿੱਚ ਪੇਸਟ ਕਰ ਰਹੇ ਹਾਂ, ਜਿਹਦੇ ਰਾਹੀਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਨ ਕੇਸ ਇੱਥੇ ਫਲੱਡਿੰਗ ਹੁੰਦੀ ਹੈ, ਉਹ ਕਿੱਥੇ ਜਾ ਕੇ ਸੇਫਲੀ ਉੱਥੇ ਰਹਿ ਸਕਦੇ ਆ। ਤੇ ਜਿਹੜੇ ਵੀ ਰੈਸਕਿਊ ਸੈਂਟਰਸ ਬਣਾਏ ਗਏ ਆ, ਉੱਥੇ ਸਾਰੀ ਫੈਸਿਲਿਟੀਜ਼ ਜਿਹੜੀ ਫੂਡ ਵਗੈਰਾ, ਲੌਜਿੰਗ ਐਟਸੈਟਰਾ, ਉਹ ਸਾਰੀ ਫੈਸਿਲਿਟੀਜ਼ ਵੀ ਸਾਡੇ ਵੱਲੋਂ ਦਿੱਤੀਆਂ ਜਾਣਗੀਆਂ। ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ 2 ਕੁ ਮਹੀਨੇ ਚੌਕੰਨਾ ਰਹਿਣ ਦੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਇਹ ਸੀਜ਼ਨ ਹੈ ਤੇ ਉੱਜ ਰਿਵਰ ਬਹੁਤ ਅਨਪ੍ਰੈਡਿਕਟੇਬਲ ਹੈ।
ਕਿਉਂਕਿ ਜਿਵੇਂ ਰਾਵੀ ਹੈ, ਰਾਵੀ ਵਿੱਚ ਤਾਂ ਫਿਰ ਵੀ ਥੋੜਾ ਜਿਹਾ ਪ੍ਰਾਇਰ ਇੰਟੀਮੇਸ਼ਨ ਰਹਿੰਦਾ ਹੈ, ਪਰ ਉਹ is very unpredictable ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਆਪਾਂ ਇਸ ਨੂੰ ਕੰਟੀਨਿਊਸਲੀ ਵਾਚ ਕਰੀਏ। ਅਸੀਂ ਹਰ 2 ਘੰਟੇ ਬਾਅਦ ਸਾਨੂੰ ਅਪਡੇਟ ਆਂਦੀ ਹੈ ਉੱਚ ਦੇ ਲੈਵਲਸ ਤੇ, ਉਹਦੇ ਅਕੋਰਡਿੰਗ ਹੀ ਸਾਡਾ ਸਿਸਟਮ ਬਣਿਆ ਹੋਇਆ, ਜਿਹਦੇ ਤੱਕ ਜੇ ਇਨ ਕੇਸ ਕੋਈ ਥ੍ਰੈਟ ਹੈਗਾ, ਅਸੀਂ ਉਸ ਨੂੰ ਟਾਈਮਲੀ ਜਿਹੜਾ ਹੈ ਉਹ ਪਿੰਡ ਵਾਲਿਆਂ ਨੂੰ ਕਨਵੇ ਕਰ ਸਕੀਏ ਤੇ ਉਹਨਾਂ ਨੂੰ ਇਹ ਵੀ ਦੱਸਿਆ ਹੋਇਆ ਕਿ ਇਸ ਕੇਸ ਦੇ ਵਿੱਚ ਕਿੱਥੇ ਜਾਣਾ ਹੈ। ਤੇ ਸਾਡੀ ਪ੍ਰੈਪਰੇਸ਼ਨ ਸਾਰੀ ਮੁਕੰਮਲ ਨੇ, ਸਾਡੀ ਟੀਮਸ ਸਾਰੀਆਂ ਚੌਕੰਨੀਆਂ ਨੇ ਤੇ NDRF ਦਾ ਸਾਨੂੰ ਬਹੁਤ ਸਪੋਰਟ ਹੈ ਤੇ ਜੇ ਕੋਈ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ, ਖੁਦਾ ਨਾ ਖਾਸਤਾ, ਅਸੀਂ ਉਸ ਲਈ ਪੂਰੇ ਤਰ੍ਹਾਂ ਤਿਆਰ ਹਾਂ। Thank you.
हमारा आपको पता है, मानसून सीज़न आ गया है और फ्लड की चांसेस बढ़ जाते हैं। तो इसमें फ्लड का जो वाटर डिस्चार्ज और रेनफॉल है, उसके प्रिडिक्शन पर डिस्ट्रिक्ट एडमिनिस्ट्रेशन में एक हमारे पास एडवाइजरी आ जाती है कि कब एक वाटर लेवल एक डेंजर पॉइंट पर पहुंचने वाला है, तो उससे पहले लोगों को किस तरह इवैक्यूएट किया जाए और जो वहाँ के लोग हैं वो आपस में एक दूसरे की मदद करके किस तरह अफेक्टेड कम्युनिटी को वहाँ से बाहर निकालें। तो हमारा आज की फ्लड मॉक एक्सरसाइज का पर्पस यही है कि जो डिस्ट्रिक्ट पठानकोट के वनरेबल पॉइंट्स, जो पहाड़ीपुर का एरिया है, वो चूज़ किया गया है, ताकि यहाँ के आसपास के लोगों को एक फ्लड से अवेयरनेस दे सकें और अगर कोई फ्लड की सिचुएशन बनती है तो वो एक दूसरे की हेल्प कैसे कर सकते हैं, तब तक रेस्क्यू एजेंसियां नहीं पहुंचती हैं।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.